ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਕੋਲੇ ਨਾ ਇੱਕ ਅੱਸਰ ਗੱਭਣ ਵਹਿੜ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ।
ਠੀਕ ਆ ਬਾਈ, ਇੱਕ ਵਾਰੀ ਨਾਂ ਦੱਸ ਦੀ।
ਨਾਮ ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ ਲਖਵਿੰਦਰ, ਇੱਕ ਵਾਰੀ ਨੰਬਰ ਵੀ ਦੱਸ ਦੀ।
ਸਤਾਨਵੇਂ ਸੱਤ ਪਚਾਨਵੇਂ ਸੈਂਤੀ ਤਿੰਨ ਸਤਾਨਵੇਂ।
ਠੀਕ ਆ। ਠੀਕ ਆ।
ਹੂੰ।
ਤੇ ਵੈੜ ਬਾਈ ਇਹ ਘਰ ਦੀ ਹੈ ਕਿ ਆਪਾਂ ਲੈ ਕੇ ਆਂਦੀ?
ਨਹੀਂ, ਲੈ ਕੇ ਆਂਦੀ ਸੀ।
ਲੈ ਕੇ ਆਂਦੀ ਹੈ।
ਹਾਂਜੀ।
ਠੀਕ ਆ, ਕੀ ਡਿਟੇਲ ਆ ਭਰਾ ਇਹਦੀ?
ਇਹ ਬਾਈ ਸਾਢੇ ਤਿੰਨ ਮਹੀਨੇ ਦੀ ਗੱਭਣ ਹੈ।
ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਹਾਂ, ਤਿੰਨ ਮੰਨ ਕੇ ਅਗਲਾ ਸੌਦਾ ਕਰ ਲੇ।
ਠੀਕ ਆ।
ਆਪਾਂ ਵੀ ਲੈ ਕੇ ਆਂਦੀ ਚੈੱਕ ਕਰਾ ਕੇ।
ਠੀਕ ਆ, ਆਪਾਂ ਚੈੱਕ ਕਰਾ ਕੇ ਲੈ ਕੇ ਆਂਦੀ ਆ।
ਹਾਂ ਹੂੰ।
ਠੀਕ ਆ, ਯਾਨੀ ਕਿ ਸਾਢੇ ਤਿੰਨਾਂ ਮਹੀਨਿਆਂ ਦੀ ਹੈਗੀ।
ਸਾਢੇ ਤਿੰਨ ਮਹੀਨੇ ਦੀ ਗੱਭਣ ਹੈ।
ਠੀਕ ਆ।
ਸੀਲ ਸਾਊ ਬਹੁਤ ਹੈ, ਕੋਈ ਮਾਰਦੀ ਮੁਰਦੀ ਨਹੀਂ।
ਠੀਕ ਆ। ਲਓ ਵੀ ਸੀਲ ਸਾਊ ਦੀ ਗੱਲ ਕਰੀ ਨਾ ਬਾਈ, ਵੇਖ ਸਕਦੇ ਆ, ਹੱਥ ਮਾਰਿਆ, ਸੀਲ ਸਾਊ ਬਹੁਤ ਆ।
ਹੂੰ।
ਥੱਲੋਂ ਤੁਹਾਨੂੰ ਵਿਖਾਉਣੇ ਝੋਲੀ ਝਾਲੀ, ਚੈੱਕ ਕਰੋ। ਸਾਢੇ ਤਿੰਨ ਮਹੀਨੇ ਦੀ ਗੱਭਣ ਤੇ ਥਣ ਦੋਸਤੋ ਸੋਹਣਾ ਕੱਢੂਗੀ। ਬਾਕੀ ਹਵਾਨਾ ਦੋਸਤੋ ਜਿਵੇਂ ਜਿਵੇਂ ਤਿਆਰ ਹੋਊਗੀ ਉਵੇਂ ਉਵੇਂ ਬਣਾਉਣਾ। ਸਾਢੇ ਤਿੰਨਾਂ ਮਹੀਨਿਆਂ ਦੀ ਤੁਸੀਂ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦੇ ਆ। ਤੇ ਸਿੰਗ ਛੋਟਾ ਛੋਟਾ ਹੈਗਾ, ਚੈੱਕ ਕਰ ਸਕਦੇ ਆ। ਬਾਕੀ ਸੀਲ ਸਾਊ ਆ ਕਰਮ ਵਾਲੀ, ਕ੍ਰਾਸ ਅੰਗ ਦੇ ਵਿੱਚ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਲਖਵਿੰਦਰ, ਇੱਕ ਵਾਰੀ ਨਾ ਗੇੜਾ ਕਢਵਾ ਦੀ ਇਹਦਾ, ਕਿਉਂਕਿ ਸ਼ਾਮ ਦੇ ਪੱਠਿਆਂ ਦਾ ਟਾਈਮ ਹੋਇਆ ਵਿਆ, ਪੱਠੇ ਹੁਣੇ ਪਾਏ ਆ, ਇਸੇ ਕਰਕੇ ਥੋੜੀ ਪੱਠਿਆਂ ਦੀ ਕਾਹਲ ਕਰਦੀ ਆ। ਵੈਸੇ ਸੀਲ ਸਾਊ ਆ, ਤੁਹਾਨੂੰ ਦੁਬਾਰੇ ਬਾਈ ਹੱਥ ਮਾਰ ਕੇ ਵਿਖਾ ਦਿੰਦਾ, ਕੋਈ ਅਚਾ ਨਹੀਂ ਮੰਨਦੀ। ਜੇ ਕੋਈ ਭਰਾ ਆਉਂਦਾ ਦੂਰ ਨੇੜੇ ਤੋਂ, ਇਹਨਾਂ ਕਦੇ ਵੀ ਮਾਰਦੀ ਘੂਰਦੀ ਹੋਊਗੀ, ਕਿਉਂਕਿ ਵੈਸੇ ਸੀਲ ਸਾਊ ਆ, ਪੱਠੇ ਪਾਏ ਇਸੇ ਕਰਕੇ ਉਹ ਵੇਖ ਸਕਦੇ ਆ ਪੱਠੇ ਖਾ ਰਹੀ ਆ, ਇਸੇ ਕਰਕੇ ਥੋੜਾ ਜਿਹਾ ਕਾਹਲ ਕਰਦੀ ਸੀ ਤੁਰਨ ਦੇ ਵਿੱਚ।
ਨਹੀਂ ਮਾਰਦੀ ਮੁਰਦੀ ਨਹੀਂ। ਹੂੰ।
ਬਾਕੀ ਕੋਈ ਫੋੜ ਛਾਂਗ ਨਹੀਂ, ਇਕੱਲਾ ਇਕੱਲਾ ਹੀ ਥਣ ਆ। ਜਿਹੜਾ ਕੋਈ ਭਰਾ ਪਸੰਦ ਕਰਦਾ ਉਹਦਾ ਡਾਕਟਰ ਲੈ ਆਓ ਜੇ ਤੇ ਤਸੱਲੀ ਤੁਸੀਂ ਕਰਾ ਲਓ ਜੀ। ਚੈੱਕ ਕਰੋ, ਥੱਲੋਂ ਬਿਲਕੁਲ ਸਾਫ਼ ਆ, ਬਾਈ ਹੱਥ ਮਾਰਿਆ। ਤੇ ਬਾਈ ਲਖਵਿੰਦਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਹੈ ਤੀਹ ਹਜ਼ਾਰ ਬਾਈ।
ਤੀਹ ਹਜ਼ਾਰ।
ਹਾਂਜੀ।
ਠੀਕ ਆ, ਮੌਕੇ ਤੇ ਮਾਨਤਾਨ ਕਰਦੇ ਆ।
ਹਾਂ ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ, ਲਓ ਵੀ ਤੀਹ ਹਜ਼ਾਰ ਦੇ ਵਿੱਚੋਂ ਨਾ ਮੌਕੇ ਤੇ ਮਾਨਤਾਨ ਹੋ ਜੂ। ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਸਤਾਨਵੇਂ ਅੱਠ ਸੌ ਪੰਦਰਾਂ ਗਿਆਰਾਂ ਤਿੰਨ ਸੌ ਸੱਤ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।